ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਅੱਜ ਆਪਣੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਦੇ ਬਲੌਗ 'ਚ ਆਪਾਂ ਲਾਵਾਂਗੇ ਜੌਂ, ਜੋ ਕਿ ਦੁਸਹਿਰੇ ਵੇਲੇ ਲਾਉਣੇ ਹੁੰਦੇ ਨੇ ਸਾਰੇ। ਤੇ ਪਹਿਲਾਂ ਆਪਾਂ ਆਪਣੇ ਧੋਵਾਂਗੇ ਭਾਂਡੇ ਜਿਨ੍ਹਾਂ 'ਚ ਜੌਂ ਲਾਉਣੇ, ਤੇ ਫਿਰ ਦੁਕਾਨ ਤੋਂ ਜੌਂ ਲਿਆ ਕੇ ਉਹਨਾਂ ਨੂੰ ਲਾਵਾਂਗੇ ਲਾਵਾਂਗੇ ਤੇ ਫਿਰ ਉਹਨੂੰ ਪੱਤਿਆਂ ਨਾਲ ਢੱਕਾਂਗੇ। ਤੇ ਦਿਖਾਉਣਾ ਤੁਹਾਨੂੰ ਆਪਣੇ ਬਲੌਗ ਦੇ ਵਿੱਚ ਇਹ ਸਾਰਾ ਕੁਝ। ਤੇ ਉਸ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਟਰੈਕਟਰ ਦੀ ਮੋਡੀਫਿਕੇਸ਼ਨ ਬਾਰੇ ਦੱਸਾਂਗੇ ਤੁਹਾਨੂੰ। ਬਹੁਤ ਜਲਦ ਆਪਾਂ ਕੋਈ ਮੋਡੀਫਿਕੇਸ਼ਨ ਕਰ ਰਹੇ ਹਾਂ ਆਪਣੇ ਟਰੈਕਟਰ ਦੀ। ਚਲੋ ਜੀ, ਮਿਲਦੇ ਹਾਂ ਆਪਣੇ ਬਲੌਗ ਦੇ ਵਿੱਚ। ਲਓ ਜੀ, ਇਹ ਦੋ ਬਰਤਨ ਆਪਾਂ ਨੂੰ ਮਿਲੇ ਨੇਗੇ ਜੌਂ ਲਾਉਣ ਲਈ, ਤੇ ਸਭ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਧੋਵਾਂਗੇ, ਸੁੱਚੇ ਕਰਾਂਗੇ, ਤੇ ਧੋ ਕੇ ਫਿਰ ਇਹਨਾਂ 'ਚ ਪਾਵਾਂਗੇ ਆਪਾਂ ਸੁੱਚੀ ਮਿੱਟੀ, ਤੇ ਮਿੱਟੀ ਪਾ ਕੇ ਫਿਰ ਲਾਵਾਂਗੇ ਇਹ 'ਚ ਜੌਂ। ਆਪਣੇ ਭਾਂਡੇ ਧੋ ਕੇ ਬਿਲਕੁਲ ਰੈਡੀ ਨੇ ਜੀ, ਤੇ ਜਮ੍ਹਾਂ ਕਰਤੇ ਆਪਾਂ ਸਾਫ਼। ਤੇ ਹੁਣ ਇੱਥੋਂ ਆਪਾਂ ਪੱਟਾਂਗੇ ਟੋਆ ਦੋ ਤਿੰਨ ਫੁੱਟ, ਤੇ ਥੱਲੋਂ ਕੱਢਾਂਗੇ ਮਿੱਟੀ, ਸ਼ੁੱਧ ਮਿੱਟੀ ਸਾਫ਼, ਕਿਉਂਕਿ ਉੱਪਰ ਉਹ ਗੰਦਗੀ ਹੁੰਦੀ ਹੈਗੀ, ਕੁੱਤੇ ਵਗੈਰਾ ਫਿਰਦੇ ਹੁੰਦੇ ਨੇ। ਤੇ ਥੱਲੋਂ ਟੋਆ ਪੱਟ ਕੇ ਕੱਢਾਂਗੇ ਜੌਂ ਲਈ ਸਾਫ਼ ਮਿੱਟੀ। ਲਓ ਜੀ, ਆਪਾਂ ਮਿੱਟੀ ਇਹਦੇ 'ਚ ਪਾਤੀ ਤੇ ਇੰਨੀ ਮਿੱਟੀ ਬਹੁਤ ਹੈ ਇਹਦੇ ਲਈ। ਤੇ ਹੁਣ ਆਪਾਂ ਘਰ ਚੱਲ ਕੇ ਇਹਦੇ 'ਚ ਪਾਵਾਂਗੇ ਜੌਂ। ਜੌਂ ਪਾ ਕੇ ਉੱਪਰੋਂ ਪਾ ਕੇ ਪਾਣੀ, ਫਿਰ ਅੱਕ ਦੇ ਪੱਤਿਆਂ ਨਾਲ ਢੱਕ ਦਾਂਗੇ। ਤੇ ਇਹ ਮੈਨੂੰ ਵੀ ਨਹੀਂ ਪਤਾ ਵੀ ਆਪਾਂ ਅੱਕ ਦੇ ਪੱਤੇ ਨਾਲ ਕਿਉਂ ਢੱਕਦੇ ਹੁੰਦੇ ਇਹਨੂੰ। ਤੇ ਉਹਦੇ ਨਾਲ ਢੱਕ ਕੇ ਜਿੰਨ ਓਨਾ ਟਾਈਮ ਢੱਕਦੇ ਹੁੰਦੇ ਆਪਾਂ ਜਿੰਨਾ ਟਾਈਮ ਜੌਂ ਹਰੇ ਨਹੀਂ ਹੁੰਦੇ ਹੁੰਦੇ। ਤੇ ਜਦੋਂ ਹਰੇ ਹੋ ਜਾਣ ਫਿਰ ਆਪਾਂ ਅੱਕ ਦੇ ਪੱਤੇ ਚੱਕ ਦਾਂਗੇ ਉਹਦੇ ਉੱਪਰੋਂ। ਤੇ ਆ ਜਾਓ ਜੀ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਘਰੇ ਤੇ ਆਪਾਂ ਲਿਆਂਦੇ ਜੌਂ, ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੌਂ ਤੇ ਫਿਰ ਪਾਵਾਂਗੇ ਪਾਣੀ। ਪਾਣੀ ਪਾ ਕੇ ਆਪਾਂ ਅੱਕ ਦੇ ਪੱਤੇ ਲਿਆ ਕੇ ਇਹਦੇ ਨਾਲ ਢੱਕ ਦਾਂਗੇ, ਤੇ ਫਿਰ ਆਪਾਂ ਦੇਖਦੇ ਹਾਂ ਕਿੰਨੇ ਟਾਈਮ ਦੇ ਵਿੱਚ ਗਰੋ ਹੋਣਗੇ। ਤੇ ਲਓ ਜੀ, ਹੁਣ ਆਪਾਂ ਜੌਂ ਪਾਉਣ ਲੱਗੇ ਇਹਦੇ ਵਿੱਚ। ਲਓ ਜੀ, ਜੌਂ ਆਪਾਂ ਪਾਤੇ ਤੇ ਇਹਦੇ 'ਚ ਹੁਣ ਪਾਉਣ ਲੱਗੇ ਆਪਾਂ ਪਾਣੀ। ਤੇ ਆਪਣੀ ਹੈਲਪ ਕਰ ਰਹੀ ਹੈ ਇਹ ਛੋਟੀ ਜਿਹੀ ਕੁੜੀ। ਆਪਣਾ ਨਾਮ ਦੱਸ ਦੇ, ਕੀ ਹੈ ਤੇਰਾ? ਹੂੰ। ਲਓ ਜੀ, ਆਪਾਂ ਪਾਉਣੇ ਪਾਣੀ ਇਹਦੇ 'ਚ, ਤੇ ਜ਼ਿਆਦਾ ਪਾਣੀ ਨਹੀਂ ਪੈਂਦਾ ਕਿਉਂਕਿ ਇਹ ਥੱਲੇ ਪਾਣੀ ਕਿਤੇ ਹੋਰ ਜਾਂਦਾ ਨਹੀਂ, ਬਸ ਇੰਨੀ ਕੁ ਮਿੱਟੀ ਨਹੀਂ ਖਾਣ ਹੁੰਦਾ ਇਹ ਪਾਣੀ। ਆਪਾਂ ਜਸਟ ਗਿੱਲੇ ਜਿਹੇ ਕਰਨੇ ਹੁੰਦੇ।
ਲਓ ਜੀ, ਪਾਣੀ ਪੈ ਚੁੱਕਿਆ ਤੇ ਹੁਣ ਕੀ ਕਰਨਾ? ਬੋਲਦੀ ਨਹੀਂ। ਲਓ ਜੀ, ਹੁਣ ਆਪਾਂ ਲੈਣ ਚੱਲੇ ਹਾਂ ਅੱਕ ਦੇ ਪੱਤੇ ਤੇ ਫਿਰ ਇਹਨਾਂ ਨੂੰ ਢਕਾਂਗੇ। ਲਓ ਜੀ, ਮੈਨੂੰ ਤੇ ਜੱਪ ਨੂੰ ਪੰਜ ਦਸ ਮਿੰਟ ਪਕਾਈ ਕਰਨ ਤੋਂ ਬਾਅਦ ਮਿਲ ਗਿਆ ਅੱਕ ਦਾ ਬੂਟਾ ਤੇ ਅਸੀਂ ਤੋੜੇ ਪੱਤੇ। ਹੁਣ ਚੱਲਦੇ ਹਾਂ ਘਰੇ ਤੇ ਜਾ ਕੇ ਜੌਆਂ ਨੂੰ ਢਕਾਂਗੇ। ਹਨਾ ਜੱਪ, ਐਤਕੀ ਆਨੰਦਪੁਰ ਜਾਏਂਗੀ? ਲਓ ਜੀ, ਆਪਣੇ ਜੌਂ ਹੋ ਗਏ ਰੈਡੀ ਤੇ ਆਪਾਂ ਪੱਤਿਆਂ ਨਾਲ ਢੱਕ ਤੇ ਤੇ ਇਹਨਾਂ ਨੂੰ ਹੁਣ ਆਪਾਂ ਇੱਥੇ ਹੀ ਰੱਖ ਦਾਂਗੇ। ਤੇ ਉਸ ਤੋਂ ਬਾਅਦ ਤੁਹਾਨੂੰ ਮਿਲਦੇ ਹਾਂ ਆਪਾਂ ਆਪਣੇ ਟਰੈਕਟਰ ਵਾਲੀ ਸਾਈਡ, ਕਿਉਂਕਿ ਆਪਾਂ ਸਟਾਰਟਿੰਗ 'ਚ ਗੱਲ ਕਰੀ ਸੀ ਟਰੈਕਟਰ ਬਾਰੇ ਥੋੜ੍ਹੀ ਜਿਹੀ। ਚਲੋ ਆਓ ਜੀ, ਤੁਹਾਨੂੰ ਆਪਾਂ ਦੱਸਦੇ ਹਾਂ ਟਰੈਕਟਰ ਬਾਰੇ ਦੋ ਚਾਰ ਗੱਲਾਂ। ਤੇ ਇੱਕ ਤਾਂ ਜੀ ਆਪਾਂ ਇਹਦੇ ਉੱਤੇ ਲਵਾਉਣਾ ਹੁਣ ਮਿਊਜ਼ਿਕ ਸਿਸਟਮ, ਤੇ ਆਪਣੀ ਗੱਲ ਚੱਲ ਰਹੀ ਹੈਗੀ ਲਵਾਉਣ ਦੀ, ਕਿਉਂਕਿ ਹੁਣ ਮੂਹਰੇ ਜੀਰੀ ਵੱਢਣੀ ਸੀਜ਼ਨ ਆ ਗਿਆ। ਤੇ ਆਪਾਂ ਲਵਾਉਣਾ ਇਹਦੇ ਉੱਪਰ ਪਾਇਨੀਅਰ ਦਾ ਬੇਸਾਂ ਤੇ ਪਾਇਨੀਅਰ ਦੀ ਸਪੀਕਰ। ਪਹਿਲਾਂ ਆਪਣੇ ਲੱਗਿਆ ਹੋਇਆ ਸੀਗਾ, ਉਹ ਕਿਸੇ ਕੰਪਨੀ ਥਰੂ ਨਹੀਂ ਸੀਗਾ, ਉਹ ਮਤਲਬ ਹੋਮਮੇਡ ਸਪੀਕਰ ਸੀਗੇ ਤੇ ਉਹ ਆਪਾਂ ਨੂੰ ਉਹਨਾਂ ਦੀ ਕੁਆਲਿਟੀ ਜ਼ਿਆਦਾ ਪਸੰਦ ਨਹੀਂ ਆਈ ਤੇ ਆਪਾਂ ਤਾਂ ਕਰਕੇ ਉਤਾਰਤਾ ਸੀ ਉਹ। ਤੇ ਹੁਣ ਆਪਾਂ ਲਵਾਵਾਂ ਪਾਇਨੀਅਰ ਦਾ, ਪਾਇਨੀਅਰ ਦਾ ਹੀ ਬੇਸਾਂ, ਪਾਇਨੀਅਰ ਦੀ ਸਪੀਕਰ। ਤੇ ਬਸ ਇੰਨੀ ਕੁ ਸਲਾਹ ਚੱਲ ਰਹੀ ਹੈ ਵੀ ਬੇਸਾਂ ਚਾਰ ਲਵਾਈਏ ਜਾਂ ਛੇ ਲਵਾਈਏ। ਤੇ ਸਪੀਕਰ ਤਾਂ ਕਨਫਰਮ ਹੋ ਗਿਆ ਆਪਣੇ ਅੱਠ ਲੱਗਣਗੇ, ਚਾਰ ਅੱਗੇ ਨੂੰ ਚਾਰ ਪਿੱਛੇ ਨੂੰ। ਤੇ ਐਤਕੀ ਜੀਰੀ ਵੱਢਣ ਤੋਂ ਪਹਿਲਾਂ ਪਹਿਲਾਂ ਡੈਕ ਲਵਾ ਦੇਣਾ ਆਪਾਂ ਇਹਦੇ ਉੱਪਰ, ਕਿਉਂਕਿ ਡੈਕ ਬਿਨਾਂ ਚਲਾਉਣਾ ਸੁੰਨਾ ਜਿਹਾ ਲੱਗਦਾ ਹੋਰ ਹੀ ਜੇ। ਤੇ ਆਪਣੇ ਰੀਲਾਂ ਵਗੈਰਾ ਦੇਖਣ ਲਈ ਇਹਦੇ ਉੱਤੇ ਦੇਖ ਸਕਦੇ ਹੋ ਤੁਸੀਂ ਇੰਸਟਾਗ੍ਰਾਮ 'ਤੇ ਆਪਣੇ 'ਤੇ। ਇਹ ਆ ਗਈ ਆਪਣੀ I D. ਤੇ ਨਾਲ ਨਾਲ ਜੀ ਆਪਾਂ ਪੇਟੀ ਦੇ ਮਗਰਲੇ ਪਾਸੇ ਇੱਕ ਫੋਟੋ ਵੀ ਲਵਾਵਾਂਗੇ ਤੇ ਉਹ ਹਲੇ ਸਿਲੈਕਟ ਨਹੀਂ ਹੋ ਰਹੀ ਫੋਟੋ ਲਾਈਏ ਕਿਹੜੀ। ਤੇ ਜੇ ਤੁਸੀਂ ਕਮ ਦੱਸਣਾ ਚਾਹੁੰਦੇ ਹੋ ਵੀ ਵੀ ਕਾਹਦੀ ਫੋਟੋ ਲਾਈਏ ਜਾਂ ਕੀ ਸ਼ੇਅਰ ਲਿਖੀਏ ਮਗਰ, ਤਾਂ ਆਪਾਂ ਇੰਸਟਾਗ੍ਰਾਮ ਦੇ ਉੱਪਰ ਆਪਾਂ ਨੂੰ ਮੈਸੇਜ ਕਰਕੇ ਦੱਸ ਸਕਦੇ ਹੋ, ਆਪਾਂ ਉਹੀ ਲਾ ਲਾਂਗੇ, ਕਿਉਂਕਿ ਮੇਰੇ ਦਿਮਾਗ 'ਚ ਕੁਛ ਵੀ ਨਹੀਂ ਆ ਰਿਹਾ ਇਹਦੇ ਰਿਲੇਟਡ ਵੀ ਕੀ ਲਾਈਏ ਆਪਾਂ ਇਹਦੇ ਪੇਟੀ ਦੇ ਮਗਰ। ਮਗਰੋਂ ਪੇਟੀ ਹਜੇ ਖਾਲੀ ਤਿਆਰ ਹੋਈ ਆਪਣੀ। ਚਲੋ ਜੀ, ਮਿਲਦੇ ਹਾਂ ਆਪਾਂ ਆਪਾਂ ਅਗਲੇ ਬਲੌਗ ਦੇ ਵਿੱਚ। ਇਹ ਬਲੌਗ ਦੀ ਕਰਦੇ ਆਪਾਂ ਇੱਥੇ ਹੀ ਸਮਾਪਤੀ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।